ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਤੱਖੂ ਚੱਕ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਤੱਖੂ ਚੱਕ ਪਿੰਡ ਦੇ ਲਾਗੇ ਲਾਗੇ ਦੋਸਤੋ ਮੇਨ ਪਿੰਡ ਜਿਵੇਂ ਜੰਡੋ ਕੀ ਸਰਹਾਲੀ, ਸਖੀਰਾ, ਮੁਗਲ ਚੱਕ, ਲਾਗੇ ਲਾਗੇ ਸਾਰੇ ਪਿੰਡ ਪੈਂਦੇ ਆ। ਮੇਨ ਵਿਜ਼ਿਟ ਜਿਹੜੀ ਤੁਸੀਂ ਕਰਨੀ ਹੈ, ਪਿੰਡ ਤੱਖੂ ਚੱਕ ਕਰਨੀ ਹੈ। ਸੋ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਸ ਮੱਝ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਭਾਈ।
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਸਭ ਤੋਂ ਪਹਿਲਾਂ ਐਡਰੈਸ ਬੋਲ ਦਿਓ ਜੀ।
ਪਿੰਡ ਤੱਖੂ ਚੱਕ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤੇ ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ। ਤੇ ਵੀਰ ਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
ਨਾਮ ਮਨਜਿੰਦਰ ਸਿੰਘ, ਫੋਨ ਨੰਬਰ 77105 71750 ਜੀ।
ਠੀਕ ਹੈ ਜੀ। ਤੇ ਵੀਰ ਜੀ, ਵਪਾਰ ਦਾ ਕੰਮ ਤੇ ਨਹੀਂ ਕੋਈ ਆਪਣਾ?
ਨਹੀਂ ਨਹੀਂ ਜੀ ਭਾਜੀ, ਆਪਣੀ ਘਰੇਲੂ, ਹਾਂਜੀ।
ਘਰ ਦੀ ਮੱਝ। ਠੀਕ ਹੈ ਜੀ। ਕਿੰਨਵਾਂ ਸੂਆ ਸੂਣੀ ਵੀਰ ਜੀ ਮੱਝ?
ਤੀਜਾ ਸੂਆ ਸੂਣੀ ਹੈ।
ਠੀਕ ਹੈ ਜੀ। ਪਹਿਲੇ ਸੂਏ ਕੋਈ ਰਿਕਾਰਡ ਦਾ ਪਤਾ?
ਪਹਿਲੇ ਸੂਏ ਜੀ ਇਹਦਾ 12 ਕੁ ਲੀਟਰ ਸੀ, ਦੂਜੇ ਸੂਏ 14 ਲੀਟਰ ਸੀ ਪਿਛਲੇ।
ਠੀਕ ਹੈ ਜੀ।
ਤੀਜੇ ਸੂਏ ਸੂ ਰਹੀ ਹੈ।
ਠੀਕ ਹੈ, ਠੀਕ ਹੈ ਜੀ। ਖੋਲੀਏ ਇਹਨੂੰ ਵੀਰ, ਤੋਰ ਕੇ ਦਿਖਾਈਏ, ਬਾਕੀ ਡਿਟੇਲ ਬਾਅਦ ਚ ਪੁੱਛਦੇ। ਦੋਸਤੋ, ਤੀਜਾ ਸੂਆ ਸੂਣੀ ਆ, ਦਿਨ ਵੀਰ ਕਹਿੰਦਾ ਕੋਈ 4-5 ਖੜਦੀ ਹੈ। ਦੂਜੇ ਸੂਏ ਦੁੱਧ ਵੀਰ ਕਹਿੰਦਾ ਇਹਨੇ 14 ਕੁ ਲੀਟਰ ਦੇ ਲਾਗੇ ਬੰਨੇ ਚਵਾਇਆ ਵਾ। ਬਾਕੀ ਦੋਸਤੋ, ਦੁੱਧ ਤੁਹਾਡੀ ਸੇਵਾ ਤੇ ਹੈ, ਜਿੱਦਾਂ ਦੀ ਸੇਵਾ ਕਰੋਗੇ ਉਦਾਂ ਦਾ ਦੁੱਧ ਚੋਲੋਗੇ। ਦਰਮਿਆਨੇ ਕੱਦ ਕਾਠ ਦੀ, ਸੋਹਣੀ ਸੁਨੱਖੀ ਹੈ, ਕੁੰਡਾ ਸਿੰਗ ਹੈ, ਲੰਮੀ ਤੋਰ ਦੇ ਖੜੀ ਜੀ। ਮੋੜ ਲੈ, ਲੈ ਲੈ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਦਿਖਾ ਦਿੰਦਾ ਦੀ ਕਰ। ਘਰ ਦੇ ਪਸ਼ੂ ਆ ਵੀਰ ਦੇ, ਕੋਈ ਵਪਾਰ ਦਾ ਕੰਮ ਨਹੀਂਗਾ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਲਾਗ ਤੋਂ ਚੈੱਕ ਕਰ ਲਓ। ਥਣ ਥੁਣ ਵੀ ਸਾਰੇ ਓਕੇ ਇਹਨਾਂ ਦੇ ਮੈਂ।
ਓਕੇ ਜੀ, ਓਕੇ ਭਾਜੀ, ਕੋਈ ਚੱਕਰ ਨਹੀਂ।
ਬਹਿਣੀ ਵਾਲੇ ਪਾਸੇ ਤੋਂ ਦੋਸਤੋ ਥਣ ਤੁਹਾਨੂੰ ਚੈੱਕ ਕਰਾ ਦੇਣਾ ਕਰੀ। ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਕਾ ਨਿੱਕਾ ਸਿੰਗ ਹੈ। ਕੱਦ ਕਾਠ ਦੋਸਤੋ ਚੈੱਕ ਕਰ ਲਓ। ਬਾਕੀ ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਵੀਰ ਨਾਲ ਤੁਸੀਂ ਕਾਲ ਕਰਕੇ ਵੀ ਜ਼ਿਆਦਾ ਜਾਣਕਾਰੀ ਲੈ ਸਕਦੇ ਜੇ। ਪੁੱਛਦੇ ਹਾਂ ਵੀਰ ਨੂੰ ਕੀ ਮੁੱਲ ਕਰਦਾ ਵੀਰ ਦਾ।
ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਇਹਦਾ ਕਰਦੇ ਹੋ?
ਭਾਜੀ, ਮੁੱਲ ਇਹਦਾ 1.10 ਹੈ ਜੀ।
1,10,000 ਰੁਪਏ?
ਹਾਂਜੀ।
ਮਾਣ ਤਾਣ ਹੋ ਜਾਊਗਾ ਜੀ?
ਹੋ ਜਾਊਗਾ ਜੀ।
ਠੀਕ ਹੈ ਜੀ। ਦੋਸਤੋ, 1,10,000 ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ। ਮੁੱਲ ਜਿਹੜੇ ਦੋਸਤੋ ਵੀਡੀਓ ਦੇ ਵਿੱਚ ਹੁੰਦੇ, ਕੋਈ ਫਿਕਸ ਨਹੀਂ ਹੁੰਦੇ, ਮੌਕੇ ਤੇ ਮੁੱਲ ਥੋੜ੍ਹਾ ਬੜਾ ਘੱਟ ਜਾਂਦਾ ਹੁੰਦਾ। ਬਾਕੀ ਦੋਸਤੋ, ਫੋਨ ਜ਼ਰੂਰ ਕਰਿਆ ਕਰੋ। ਕਈ ਵੀਰ ਆਪਣਾ ਮੁੱਲ ਜ਼ਿਆਦਾ ਵੇਖ ਕੇ ਫੋਨ ਨਹੀਂ ਕਰਦੇ, ਕਹਿੰਦੇ ਮੁੱਲ ਜ਼ਿਆਦਾ ਵਾ। ਬਾਕੀ ਮੁੱਲ ਦੋਸਤੋ ਮੌਕੇ ਤੇ ਕੋਈ ਨਹੀਂ, ਥੋੜ੍ਹਾ ਬੜਾ ਘੱਟ ਵੱਧ ਹੋ ਜਾਂਦਾ ਹੁੰਦਾ। ਮੱਝ ਚੰਗੀ ਹੈ, ਦਰਮਿਆਨੇ ਕੱਦ ਕਾਠ ਦੀ ਹੈ, ਘਰ ਦੀ ਪਾਲੀ ਹੋਈ ਵੀਰ ਦੀ। 14 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਵੀਰ ਕਹਿੰਦਾ ਆਪਾਂ ਪਿਛਲੇ ਸੂਏ ਚੋਇਆ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।